ਚੈੱਕ ਕਰੋ ਸਾਡਾ ਪਰਿੰਦਾ, ਟਾਈਮ ਵੇਖੋ ਬਾਰਾਂ ਇੱਕ ਦਾ ਹੁੰਦਿਆ। ਉੱਤੋਂ ਦਾ ਵਿਖਾਉਣਾ ਓਏ, ਉਹ ਨਿਕਲਿਆ ਇੱਕ ਹੋਰ ਆ ਓਏ।
ਬੱਸ ਹੋਈ ਪਈ ਕਬੂਤਰ ਦੀ।
ਚੈੱਕ ਕਰਾਓ ਸਾਡਾ ਕਬੂਤਰ।
ਮੈਂ ਵਿਖਾਉਣਾ ਆ ਉਹ ਪਰ ਉਹ ਬਹਿ ਲੈਂਦੇ ਕਬੂਤਰ ਨੂੰ, ਖਰਾਬ ਨਾ ਕਰ ਦਿਓ।
ਮਾਸ਼ਾਅੱਲਾ
ਮੈਂ ਬਹਿ ਜਾ ਪਰਾਂ ਜਾ, ਪਿੱਛੇ ਹੋਇਆ। ਵੇਖੋ ਉਸਤਾਦ ਜੀ,
ਜਾਨਵਰ ਐਂਡ ਤੇ ਆ ਗਏ ਸਾਡੇ। ਇਦਾਂ ਰੱਖਦੇ ਕੋਈ ਸੋਚੇ ਨਾ ਕਿ ਗਲਤ ਹੋ ਗਏ ਆ।
ਪੈਰਾਂ ਤੇ ਆਇਆ ਕਬੂਤਰ। ਵੇਖੋ ਕਬੂਤਰ ਥੋੜਾ ਜਿਹਾ ਗਲਤ ਜਿਹਾ ਹੋ ਗਿਆ ਲੱਗਦਾ, ਸੈੱਟ ਜ਼ਿਆਦਾ ਹੋ ਗਿਆ।
ਗਲਤ ਨਹੀਂ ਹੋ ਗਿਆ, ਇਦਾਂ ਉੱਡਦੇ ਉਸਤਾਦ ਜੀ। ਕੋਈ ਇਹ ਨਾ ਕਵੇ ਕਿ ਗਲਤ ਹੋ ਗਏ ਗਾਰਾਂ।
ਹਾਂ ਸ਼ਾਮੂ ਵੀਰ ਬੇਟਾ, ਕੀ ਸ਼ਾਮੂ ਵੀਰ ਜੀ ਦੱਸੋ ਕੀ ਹਾਲ ਚਾਲ ਜੀ?
ਸ਼ਾਮੂ ਵੀਰ ਦੇ ਰੰਗ ਉੱਡੇ ਤਿੰਨ ਨਹੀਂ ਉੱਤੇ ਦਿਖਣ ਡੇ।
ਠੀਕ ਠਾਕ ਜੀ? ਕੀ ਹੋਇਆ?
ਸ਼ਾਮੂ ਵੀਰ ਦੇ ਰੰਗ ਉੱਡੇ ਤਿੰਨ ਨਹੀਂ ਜੇ ਦਿਖਣ ਡੇ।
ਆਏ ਆ ਸਾਹਮਣੇ ਕਬੂਤਰ।
ਤੇਰਾ ਟਾਈਮ ਖਾ ਕਿੰਨਾ ਆ?
ਆਹ ਚੈੱਕ ਕਰੋ,
ਟਾਈਮ ਪਹਿਲ ਬਾਰਾਂ ਪੈਂਤੀ ਹੋਏ, ਤੈਨੂੰ ਟਾਈਮ ਵੀ ਵਿਖਾਉਣੇ ਵੀਰ ਜੀ।
ਬਾਰਾਂ ਪੈਂਤੀ ਹੋ ਗਈ ਜੀ।
ਆ ਬਹਿਣ ਨੇ ਜੇ ਇੱਕ ਕਬੂਤਰ।
ਪਹਿਲਾਂ ਕਬੂਤਰ ਚਾਰ ਹੀ ਡਾਏ ਸੀ।
ਨਹੀਂ ਨਹੀਂ, ਡਾਏ ਤਾਂ ਬਾਬਾ ਇਹ ਭਾਈ ਇੱਕ ਦੇ ਬਹਿ ਗਏ ਆ, ਇੱਕ ਹੁਣੇ ਬੈਠਾ ਸੰਭਲ ਨਹੀਂ ਡਿਆ। ਆਹ ਵੇਖੋ ਕਬੂਤਰ ਦੀ ਹਾਲਾਤ ਵੇਖੋ।
ਸਾਂਭੇ ਬੜੇ ਜ਼ਬਰ ਆ ਅਸੀਂ।
ਅੱਜ ਇਹਨਾਂ ਨੂੰ ਗੋਲੀ ਟਿੱਕਾ ਲਾਇਆ।
ਅੱਜ ਆ ਚੈੱਕ ਕੀਤਾ ਇਹ ਕਬੂਤਰ ਤੇ ਹੁਣ ਪੈਰਾਂ ਤੇ ਆ ਕੇ ਤੇ ਬਹਿ ਨਹੀਂ ਡਿਆ। ਇਹ ਬਹਿ ਚੱਲਿਆ, ਬਹਿ ਚੱਲਿਆ, ਬਹਿ ਗਿਆ, ਬਹਿ ਗਿਆ ਜੀ। ਹੈਂ ਸੈੱਟ ਬੈਠ ਹੀ ਬੈਠਾ ਜੇ। ਚੈੱਕ ਕਰੋ ਮੇਰੇ ਵੀਰ ਸਾਰੇ, ਆ ਬੈਠਾ ਜੇ।
ਸੁਰਖਾ ਵਿਖਾਓ ਅੰਦਰ ਸਾਡਾ। ਮੈਂ
ਲਾਖਾ ਵਿਖਾ ਗਿਆ, ਲਾਖਾ ਵੱਡਾ।
ਲਾਖਾ ਤੁਹਾਨੂੰ ਵਿਖਾਉਂਦੇ, ਜਾ ਚੈੱਕ ਕਰਾ ਗਿਆ ਆਪ। ਆ ਲੈ ਵੀਡੀਓ ਚੱਲਣ ਦੀ।
ਇਧਰੋਂ ਤੁਸੀਂ ਚੈੱਕ ਕਰਾ ਦੇਣੇ।
ਉਹ ਫੇਰ ਉੱਡ ਗਿਆ ਈ ਉਹ।
ਓਹੋ, ਡਰਨ ਨਹੀਂ ਬੜਾ ਦਿਆ ਵਿਚਾਰਾ। ਕਿੱਧਰ ਗਿਆ ਈ? ਆਓ ਜੇ। ਹਾਂ, ਇਹ ਵੀ ਸੋਨੀ ਹੋਇਆ ਜੇ। ਬੋਲਣ ਦਿਆ ਈ, ਬੋਲਣ ਦਿਆ ਈ।
ਹੈਂ ਆ ਫੇਰ ਉੱਡ ਗਿਆ ਬਹਿ ਕੇ ਵਿਖਾ।
ਆ ਫੇਰ ਉੱਡਣ ਦਿਆ ਪਿਆ ਜੀ। ਇੱਕ ਉਹ ਜਿਹਾ ਉਹ ਪਾਣੀ ਦਿਖੇਗਾ ਨਾ ਤੁਹਾਨੂੰ। ਬਾਕੀ ਆਹ ਲੱਗੇ ਨਿੱਕੇ ਨਿੱਕੇ ਹੀ, ਉਹ ਬਸ ਆਉਂਦੇ ਭੱਜੇ ਉਹ ਵੀ।
ਬਾਕੀ ਜਦੋਂ ਬਹਿ ਬਹਿ ਬਹਿਣ ਤੇ ਆਓਗੇ ਉਹ ਵੀ ਤੁਹਾਨੂੰ ਵਿਖਾਵਾਂਗੇ ਜ਼ਰੂਰ ਨਾਲ। ਜਦੋਂ ਬਹਿਣ ਤੇ ਆਏ।
ਬਾਕੀ ਇੱਕ ਆ ਬੈਠਾ ਜਣਿਆ ਜੇ,
ਆਹ ਵਿਖਾਓ,
ਇੱਕ ਆ,
ਇੱਕ ਆ ਜੇ,
ਬਦਾਮ ਵੇਖੋ ਰਗੜ
ਇੱਕ
ਇੱਕ ਉਹ ਬੈਠਾ ਜੇ,
ਰਗੜ ਕੇ
ਇੱਕ ਉਹ ਬੈਠਾ, ਇੱਕ ਉਹ ਉੱਤੇ ਬੈਠੀ ਉਹ ਨਾਲ ਦਾ।
ਇੱਕ ਉਹ ਕਬੂਤਰੀ ਬੈਠੀ, ਇੱਕ ਉਹ ਨਾਲ
ਬਸ
ਐਦਾਂ ਖਰਾਕ ਪਾਈ ਦੀ ਆ। ਵੇਖੋ ਏਦਾਂ ਪੱਥਰ ਲੈਣ।
ਆ ਵੀ ਨਹੀਂ ਸੰਭਲਣ ਡਿਆ, ਵੀ ਬੈਠਾ ਕਾਲੀਆਂ ਅੱਖਾਂ ਵਾਲਾ ਜਿਹੜਾ ਉਹ।
ਆ ਕਾਲੀਆਂ ਅੱਖਾਂ ਵਾਲਾ ਬੈਠਾ ਆ।
ਇਹ ਦਵਾਈ ਲਾਈ ਇਹਨਾਂ ਨੂੰ ਅੱਜ।
ਉਹ ਛੱਡਿਆ ਮਲਵਈ ਜਾਲ ਚ ਭਰ।
ਬਾਕੀ ਆਹ ਵੇਖੋ ਫੇਰ ਜਹਾਜ਼ ਬਣਿਆ ਜੇ ਵੀਰੇ। ਇਹ ਬੈਗ ਤੇ ਮਿੰਟ ਵੀ ਨਹੀਂ ਕੱਢਿਆ ਤੇ ਫੇਰ ਉੱਡ ਗਿਆ ਸੇਲੀ। ਇੱਕ ਆ ਆਇਆ ਜੀ।
ਇਹਦੇ ਮੰਮਾ ਲੜਨ ਦੀ
ਇੱਕ ਆਹ ਆਇਆ ਆਪਣਾ, ਹੁਣ ਕੀ ਪਤਾ ਦੀਦਾ ਕਿ ਨਹੀਂ ਦੀਦਾ ਵਿੱਚ, ਭੱਜਿਆ ਹੀ ਆਇਆ ਉਤੋਂ।
ਨਵੀਂ ਗੋਲੀ ਚੈੱਕ ਕੀਤੀ ਆ।
ਇੱਕ ਤਾਂ ਆਇਆ ਹੋਰ, ਉਹ ਉੱਚਾ ਆ। ਬਾਕੀ ਆ ਆਇਆ ਜੇ, ਜੇ ਪਤਾ ਨਹੀਂ ਹੁਣ ਵੀਡੀਓ 'ਚ ਦੀਦਾ ਕਿ ਨਹੀਂ ਦੀਦਾ।
ਸ਼ਾਮੂ ਵੀਰ ਕੱਪੜਾ ਲੈ ਆਈ ਇੱਕ।
ਆਹ ਲੱਗੇ ਦੋ ਤਾਂ,
ਜਾ ਲੈ ਕੇ ਆ ਕਰੀਏ ਬਦਾਮ ਨਹੀਂ ਕਿਆ ਖਵਾਈਏ ਯਾਰ ਪੱਕਿਆ।
ਤੀਜਾ ਆ ਵਾ ਤੇ ਦੋ ਤਾਂ ਆ।
ਇੱਧਰ ਵੇਖੋ ਕਬੂਤਰਾਂ ਨੂੰ ਮੈਂ ਕਿੱਦਾਂ ਸਾਂਭਦਾ ਏ।
ਬਾਕੀ
ਇਹਨਾਂ ਦੇ ਕੱਖ ਨਹੀਂ ਪੱਲੇ ਹੈਗਾ, ਸਾਰਾ ਕੁ ਕੰਮ ਹੀ ਮੇਰਾ ਏ,
ਵੀ ਡੰਡੇ ਡੁੰਡੇ ਲੈ ਆਏ ਆਪਣਾ ਚੱਟੂ ਗੁੰਡਾ।
ਸਾਰਾ ਕੰਮ ਹੀ ਭਾਜੀ ਮੇਰਾ ਏ ਤੇ ਚਵਾਰੇ ਚੇਲੇ ਮੇਰੇ ਦੇ। ਹਾਂ ਵੇਖੋ ਗੋਲੀ ਸਵੇਰੇ ਮੈਂ ਲਾਈ, ਇਹ ਵੀ ਦੱਸੋ ਨਾ।
ਕੀ ਦੱਸੀਏ, ਡੰਡ ਲਾਈ ਆ ਕੇ।
ਕੀ ਦੱਸੀਏ,
ਆਹ ਵੇਖੋ, ਆਹ ਵੇਖੋ, ਇਹ ਆ ਜਾਂਦਾ ਏ ਫੇਰ।
ਇਸ ਦਾ ਹਰੀ ਦੇ ਹੱਥ ਲੱਗੇ ਆ।
ਹੂੰ ਬੜੇ ਆ ਤੁਹਾਡੇ ਹੱਥ।
ਦੱਸ ਖਾਮੂ ਸਾਰੇ ਮੈਂ ਪਾਇਆ ਮੈਂ ਪਾਣੀ ਨਾਲ ਚੱਲਣ ਦੇ ਆ। ਜੇ ਕੋਈ ਪੂਰਾ ਕਿਤੇ ਦਸ ਪੰਦਰਾਂ ਦਿੱਤਾ ਹੁੰਦਾ ਤੇ ਸ਼ਾਮ ਪੱਕੀ ਸੀ।
ਵਿਆਹ ਪੂਰਾ ਰਾਂਝਾ ਰਾਜੀ ਕਰਨ ਤੇ ਅੱਜ ਕਰਕੇ ਵਿਖਾਉਣਗੇ ਕੁਛ। ਹਾਂ ਮੂਵੀ ਤੇ ਠੰਡਾ ਜਿਹਾ ਹੋ ਕੇ ਬੈਠਾ। ਹੁਣ ਟਾਈਮ ਵਿਖਾ ਪਹਿਲਾਂ ਕਿੰਨਾ ਆ। ਇਹ ਵਿਆਹ ਕੇ ਫੇਰ ਉੱਡ ਗਿਆ ਤਾਂ ਟਾਈਮ ਵਿਖਾ ਦੇ।
ਵੇਖ ਗਿਆ।
ਉਹ ਲਾਖਾ ਸੁੱਕਾ ਛੱਡਿਆ
ਬਾਰਾਂ ਚਾਲੀ ਹੋ ਗਏ, ਮੰਨ ਲਓ ਕਿ ਇੱਕ ਮਿੰਟ ਘੱਟ ਚਾਲੀ।
ਆਹ ਕਿਹੜਾ ਆਇਆ ਉੱਤੇ ਨਾਲ ਹੀ?
ਕਿਹੜਾ
ਇੱਕ ਹੋਰ ਹੀ ਇਹਦੇ ਉੱਤੇ ਆ ਸ਼ਾਹ।
ਆ ਵੀ ਕਬੂਤਰ ਉੱਤੋਂ ਆਇਆ ਨਾ।
ਕਿਹੜਾ ਆ ਉਤੋਂ ਆਇਆ, ਬਹਿਣ ਆਇਆ ਵੇਖੀ।
ਆ ਕਬੂਤਰ ਆ ਵੀ ਆ ਗਿਆ ਯਾਰ।
ਪਰਾਂ ਹੋ ਨਾ, ਇੱਧਰ ਹੋ ਨਾ, ਬਹਿਣ ਦੇ।
ਉਹ ਉਸਤਾਦ ਜੀ ਅੰਦਰ ਕਾਲੀਆਂ ਅੱਖਾਂ ਵਾ, ਮੈਂ ਕਿਹਾ ਫੜ ਕੇ ਚੁਬਾਰੇ ਨੂੰ ਨਿੰਬੂ ਪਾਣੀ ਪਿਆ।
ਆ ਜੇ ਆਇਆ ਇੱਕ ਹੋਰ, ਠੱਪੀਆਂ ਲਾਉਣ ਡਿਆ ਹੈਂ।
ਇਹ ਇਹ ਹਰੀ ਉਸਤਾਦ ਦੇ ਜਿਹੜੇ ਸਾਹਮਣੇ ਕਾ ਕਰਦੇ
ਚੁੱਪ ਕਰ ਜਾ, ਮੂੰਹ ਬੰਦ ਰੱਖ ਲਾ ਆਪਣਾ।
ਇਹ ਇਦਾਂ ਹੀ ਡਾਕ ਉੜਦਾ ਜੇ ਗੋਲੀ ਲਾ ਦਿੱਤੀ ਉਹਨੇ।
ਇਹ ਬਹਿ ਚੱਲਿਆ ਜੀ, ਬਹਿ ਚੱਲਿਆ ਜੀ।
ਇਹ ਓਹੋ ਓਕੇ ਆ।
ਇਹ ਕੀਤੀ
ਓਕੇ ਆ ਤੇ ਇੱਧਰ ਇੱਧਰ ਕੋਕੇ ਆ ਜੜੇ ਆ ਜੀ ਵੀ ਕੀਸੀਆਂ ਜਿਹੀਆਂ ਕਰੀ ਜਾਂਦਾ। ਆਹ ਵੇਖੋ, ਇਹ ਆਹ ਵੇਖੋ।
ਉੱਤੋਂ ਆ ਕੇ ਇੱਕ ਬਹਿ ਗਿਆ ਵਾ। ਇਹ ਵੀਰ ਹੁਣੀ ਆਂਦੇ ਅਸੀਂ ਜਾਮਣਾ ਤੇ ਬਹਿਣਾ।
ਇਹਨੂੰ ਫੜ ਕੇ ਤੇ ਪਲਟਾਈਏ ਗੁਰੂਆ, ਇਹਨੇ ਏਦਾਂ ਉੱਡੀ ਜਾਣਾ ਹੁੰਦਾ ਏਦਾਂ। ਚੰਗਾ ਭਲਾ ਜ਼ੋਰ ਮਾਰ ਕੇ ਵੀ ਆਇਆ ਪਰ ਸਾਡਾ ਉਧਰ ਹੀ ਲਾ ਕਿੰਨੀਆਂ।
ਆਓ ਵੇਖੋ ਭਾਈ, ਇੱਲਾਂ ਦੇ ਵਿੱਚ ਇੱਕ ਕਬੂਤਰ ਫਸਿਆ ਏ।
ਮੈਂ ਕਿਹਾ
ਬਹਿ ਜਾਓ ਬਹਿ ਜਾਓ ਪ੍ਰਧਾਨ ਸਾਹਿਬ, ਬਹਿ ਜਾਓ ਬਹਿ ਜਾਓ।
ਆਪਣੇ ਕੋ ਕਰਕੇ ਬਹਿਣਗੇ ਕਿ
ਜ਼ਿਆਦਾ ਟਾਈਟ ਹੋ ਗਿਆ ਜੇ, ਬਾਕੀ ਬਹਿੰਦਾ ਤੁਹਾਨੂੰ ਕਰਨਾ ਹੀ ਸ਼ੌਂਕ। ਮੂੰਹ ਟੱਡਿਆ ਜੇ ਵੀਰ ਜੀ, ਤੁਹਾਨੂੰ ਜੇ ਦਿਖਿਆ ਹੋਵੇ ਵੀਡੀਓ 'ਚ ਤੇ ਦੱਸਿਓ ਜ਼ਰੂਰ।
ਕਮੈਂਟ ਜ਼ਰੂਰ ਕਰਿਓ ਨੁਕਸਾ ਕਿੱਦਾਂ ਦਾ ਲੱਗਾ।
ਵਾਹ ਨੀ ਕਿਤੋਂ ਡਰੀ ਜਾਂਦਾ ਬੰਦੇ ਤੇ ਆ ਬੈਠੇ ਆ ਦੋ ਤਮਾਸ਼ਾ ਵੇਖਣ ਡੇ ਪੂਰਾ।
ਖੁਰਾਕ ਵੀ ਆ ਵੀਰ ਨੂੰ ਦਵਾਂਗੇ ਪੂਰੀ ਕੁੱਟ ਕੇ।
ਪੂਰਾ ਨਾ ਸਭ ਵੱਜਾ ਫਿਰਨ ਡਿਆ ਮੈਦਾਨ 'ਚ। ਚੱਲ ਬਹਿ ਜਾ।
ਓਏ ਹੋਏ ਦਿਖਿਆ ਗਰੁੱਪ ਯਾਰਾਂ ਦੇ ਗਰੁੱਪ ਵਿੱਚ ਬੱਲੀਏ।
ਗਰੁੱਪ ਜਾ ਮਾਮਾ
ਇਹ ਕਿਹਦਾ ਐਡਾ ਟੋਲਾ ਓਏ?
ਇਹ ਟੋਲਾ ਵੀਰ ਜੀ
ਆਹ ਵੇਖੋ ਵੀਰ ਜੀ, ਇਹ ਇਹ ਨਹੀਂ ਪੈਲੀਆਂ 'ਚ ਡਿੱਪਣ ਲੱਗਾ।
ਨਾ ਪਵੇ ਮਾਮਾ ਕਿਤੇ ਜਾਂ ਬਹਿ ਥੱਲੇ ਤੇ ਚੜਨਾ ਹੁਣ ਤੂੰ।
ਬਹਿ ਜਾ ਥੱਲੇ, ਬਹਿ ਜਾ ਤੂੰ। ਇਹ ਆਹ ਵੇਖੋ ਵੀਰ ਜੀ, ਔਖਾ ਹੋਇਆ ਪਿਆ।
ਇਧਰੋਂ ਨਿਕਲਣ ਲੱਗਾ ਮੌਂਟੀ ਵਾਲੇ ਪਾਸੇ।
ਇਹਨੂੰ ਇਹਨੂੰ ਤੇ ਐਂ ਜਿਵੇਂ ਡਰਾਉਣ ਦੇ ਹੁੰਦੇ ਕਬੂਤਰ ਵੀ ਐਂ ਬੈਠੇ ਅਰਮਾਨ ਨਾਲ।
ਜਾ ਦਾਣਾ ਆ ਸੋਟੀ ਦੇ ਮਾਸਾ
ਵੇਖੋ, ਬਹਿ ਜਾ ਬਹਿ ਜਾ, ਦਾਣੇ ਸੁੱਟ ਨਾ ਦੇ ਵਿੱਚ ਘਰ ਜੇ।
ਪਾਣੀ ਵਿਖਾਉਣੇ ਫਿਰ ਵੀ ਕਬੂਤਰ ਨੂੰ ਪੂਰਾ ਕਿ ਵੀਰਾ ਬੈ- ਵੀਰ ਕਿੱਥੇ ਗਿਆ?
ਓਏ ਉਹ ਨਹੀਂ ਕਿਤੇ
ਕੀ
ਚੋਚਰ
ਡਿਸਪਰੀਨ
ਹਾਂ ਡਿਸਪਲਿਨ ਉਰਾ।
ਆਏ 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 ਆਏ
ਆਹ ਵੇਖੋ ਫੇਰ ਬੁਲੰਦੀ ਲੱਗਾ ਇਹ ਫੜਨ।
ਤਾਜੀ ਉਹ ਇਹਨਾਂ ਵੇਖੋ ਕਬੂਤਰਾਂ ਦੇ ਵਿੱਚੋਂ ਨਹੀਂ ਲੰਘਣ
ਇਹ ਆਹ ਵੇਖੋ ਕੈਮ ਜਿਹਾ ਆ ਗਿਆ, ਕੁੰਦਾ ਤੇਜ਼ ਚਲਾਉਣ ਲੱਗ ਪਿਆ। ਕੀ ਕਹਿਣਾ ਚਾਹੋਗੇ ਵੀਰ ਜੀ ਅੱਜ?
ਇਹ ਵੀ ਜੀ ਸ਼ਾਮ ਪੱਕੀ ਆ। ਉਹਦੇ ਉੱਤੇ ਗਏ ਕਬੂਤਰ
ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਦੋ ਉੱਤੇ ਜਿਹੜੇ ਰਹਿ ਗਏ, ਇੱਕ ਤੇ ਬਹਿ ਗਿਆ ਉੱਤੋਂ ਆ ਕੇ,
ਵੀਰ ਜੀ, ਉਹ ਦੋ
ਇੱਕ ਰਹਿ ਗਿਆ, ਉਹ ਕਿਹੜਾ ਰਹਿ ਗਿਆ? ਇੰਜਣ
ਇੰਜਨ ਰਹਿ ਗਿਆ ਤੇ ਉਹ ਰਹਿ ਗਿਆ ਆਪਣਾ ਚੀਨਾ।
ਗੋ ਗੋਲਡਨ ਚੀਨਾ ਗੋਲਡਨ ਬੈਗ ਆ ਆਪਣਾ।
ਚੀਨਾ ਕਬੂਤਰ ਗਿਆ ਸਾ।
ਚਲੋ ਬਾਕੀ ਆ ਅਜੇ ਫਿਰਨ ਡਿਆ ਵਾ, ਇਹਦਾ ਸ਼ੌਂਕ ਕਰੋ ਤੁਸੀਂ ਅੱਜ ਤੇ ਪੂਰੇ ਰੌਣਕਾਂ ਬੰਨਣ ਡਿਆ।
ਅੱਜ ਦਾ ਸ਼ੌਂਕ ਕਰੋ।
ਪਰ ਇਹ ਆ ਕਿ ਇਹਨੂੰ ਦਵਾ ਦਵ ਗੁਰੂ ਨਾਨਕ ਖੜਨਾ ਪੈਣਾ, ਕਮਜ਼ੋਰੀ ਆਏ ਨਹੀਂ ਉਸੇ ਵੇਲੇ ਇਹਨੂੰ।
ਆ ਥੱਲੇ ਬੱਤੇ ਬੁੱਤੇ ਤਿਆਰ ਰੱਖੇ ਜਿਹੜੇ ਇਹਦੇ ਵਾਸਤੇ।
ਮੈਂ ਤੇ ਵੀਰਾਂ ਨੂੰ ਘਲਾਇਆ ਲਿਮਕਾ ਲੈਣ, ਪਰ ਲੈ ਕੇ ਨਹੀਂ ਆਏ, ਬੇਲਪੂੜੀ ਖਵਾਤੀ ਆ। ਵੇਖੋ ਵੇਖੋ ਚੱਲਦਾ ਕਿ ਨਹੀਂ ਕੁੰਦਾ। ਚਲੋ ਠੀਕ ਆ ਬਾਕੀ
ਇਹ ਤਾਜੀ ਲੋਕ ਤਿੰਨ ਘੰਟੇ ਪੈਰ ਨਹੀਂ ਖੁੱਲਣਗੇ। ਉਹ ਨੁਕਸਾ ਆਇਆ,
ਅਜੇ ਤੇ ਬਹਿ ਗਿਆ ਸੀ, ਬਹਿ ਕੇ ਉੱਡ ਗਿਆ ਫੇਰ, ਇਹ ਤੇ ਨਹੀਂ ਗਿਣਿਆ ਜਾਣਾ। ਵੈਸੇ ਮਨੋਰੰਜਨ ਪੂਰਾ ਕਰਾਉਣ ਡਿਆ। ਇੱਕ ਆ ਆਪਣੇ ਕੋਲ ਕਾਲੀਆਂ ਅੱਖਾਂ ਦਾ ਕਬੂਤਰ ਆ ਤੇ ਇਹ ਵੀ ਗੋਲੀ ਲਾਈ ਇਹਨੂੰ ਵੀ ਅੱਜ, ਬੈਠਾ ਸਾਢੇ ਕੁ ਦਸ ਵਜੇ
ਬਹੁਤ ਸੋਹਣਾ ਉੱਡ ਕੇ।
ਤੇ ਪਰ ਗਲੱਛੀ ਜਾਂਦਾ ਬਾਰ ਬਾਰ। ਹੈ ਕਾਲੀਆਂ ਅੱਖਾਂ ਦਾ, ਬਾਕੀ ਇਹਨੂੰ ਲੱਗੇ ਇਹਦੀ ਟ੍ਰੀਟਮੈਂਟ ਕਰਨ ਤੇ ਹੈ ਚੰਗਾ ਕਬੂਤਰ ਆ, ਅਜੇ ਵੀ ਫਿਰਨ ਡਿਆ ਜੇ।
ਵੇਖੋ ਕਦੋਂ ਬਹਿੰਦਾ।
ਦਿਖਾਓ ਪੰਜਾਂ ਦਾ ਸ਼ੌਂਕ ਕਰਾਓ ਵੀਰਾਂ ਨੂੰ। ਪੰਜੇ ਤੇ ਲਕਾਏ ਆ ਨੇ।
ਚੱਲ ਬਾਕੀ ਇਹਦਾ ਵੀ ਜੀ ਟਰੀਟਮੈਂਟ ਕਰ ਲਈਏ, ਫੇਰ ਤੁਹਾਨੂੰ ਕਰਾਉਂਦੇ ਆ ਸ਼ੌਂਕ। ਹਾਂਜੀ, ਕੀ ਹਾਲ ਚਾਲ ਜੀ? ਆ ਤੁਹਾਨੂੰ ਵੀਡੀਓ ਪਹਿਲਾਂ ਕਬੂਤਰ ਵਿਖਾਵਾਂ, ਬਾਕੀ ਬਾਅਦ ਚ। ਆਹ ਵੇਖੋ, ਹਾਂ ਫੜ ਇੱਕ ਮਿੰਟ, ਕਬੂਤਰ ਫੜ। ਆਹ ਕਬੂਤਰ ਆ ਗਿਆ ਜੀ ਇੱਕ ਵੀਰ ਜੀ, ਇੱਕ ਰਹਿ ਗਿਆ ਜੀ। ਆਹ ਵੇਖੋ, ਝੂਠ ਵਾਲੀ ਕੋਈ ਗੱਲ ਨਹੀਂ। ਇਹ ਪਾਣੀ ਹੁਣ ਕਲੋਜ਼।
ਜੀਰਾ ਦੱਸਿਆ ਕਰੋ ਨਾ ਦਰਸ਼ਕਾਂ ਨੂੰ।
ਹਾਂ, ਕਬੂਤਰ ਆਇਆ ਹੈ ਜੀਰਾ।
ਉਹ ਉੱਤੋਂ ਇੱਕ ਹੋਰ ਆ ਗਿਆ, ਉਹ ਆ ਗਿਆ, ਉਹ ਕੋਠੇ ਤੇ ਆ ਗਿਆ।
ਹੈਂ, ਕਿੱਥੇ ਆ? ਆਹੋ, ਉੱਚਾ ਆ ਉਹ ਅਜੇ। ਆ
ਕਬੂਤਰ ਉਹ ਵੀ ਨਿਕਲ ਆਇਆ ਤਾੜੀਆਂ।
ਆ ਵੇਖੋ, ਕੋਈ ਮਜ਼ਾਕ ਵਾਲੀ ਗੱਲ ਨਹੀਂ।
ਵਾਹ।
ਟਾਈਮ ਵਿਖਾ ਕਿੰਨਾ ਆਇਆ?
ਫੜ ਕੇ ਰੱਖ ਕਬੂਤਰ, ਫੜ ਕੇ ਰੱਖ।
ਅੱਧੇ ਕੁ ਘੰਟੇ, ਕਿੰਨੇ ਘੰਟੇ ਬਾਅਦ, ਘੰਟੇ ਅੱਧੇ ਘੰਟੇ ਬਾਅਦ ਵੀਡੀਓ ਚਾਲੂ ਕੀਤੀ। ਵਿਖਾ,
ਇੱਕ ਚੌਦਾਂ
ਆਹ ਹੀ ਵੀਰ ਜੀ ਸੁਰਖਾ
ਦਿਖ ਨਹੀਂ ਡਿਆ ਹੋਇਆ।
ਬ్రో ਇੱਥੇ ਗਿਆ।
ਤਰੀ ਬੈਠੀ।
ਓਏ ਆ ਗਈ ਉਹ ਖੱਟੀਆਂ ਖਾਲੀ ਉਹ ਖਲੋ ਅੰਦਰ ਉਹ।
ਨਵਾਂ ਹੀ ਵਿਖਾ ਵੀਰ ਜੀ।
ਓਏ ਉਹਦੀ ਆ ਉਹ,
ਉਹ ਕੋਈ ਨਹੀਂ ਕਿਹਦੀ ਐਨੂੰ ਉਹ ਤੂੰ ਪਰਾਂ ਕਬੂਤਰੀ ਬੈਠੀ, ਸਾਨੂੰ ਤੇ ਪਤਾ ਹੀ ਨਹੀਂ ਵੀਰ ਜੀ।
ਕੋਈ ਨਹੀਂ ਆਇਓ,
ਇੱਕ ਆਹ ਵੇਖੋ, ਇਹ ਨਵਾਂ ਬੈਠਾ, ਸਾਨੂੰ ਤੇ ਪਤਾ ਲੱਗ।
ਨਵਾਂ ਬੈਠਾ
ਆਹ ਵੇਖੋ, ਇਹ ਇਹ ਆਹ ਜਾਲ ਤੇ ਚੜ ਗਈ।
ਇਹ ਉਹ ਹੀ ਉਹਦੀ, ਇਹ ਉਹਦੀ
ਕੋਈ ਨੀ।
ਆ, ਚੈੱਕ ਕਰੋ ਆ ਜੇ।
ਆ। ਭੱਜਾ ਹੀ ਆਉਣ ਡਿਆ ਵੀ।
ਆਹ ਵੇਖੋ, ਆਹ ਕਬੂਤਰ ਬਹਿਣ ਡਿਆ ਆਪਣਾ।
ਚੱਲ ਦੇਖ ਰਾਖ ਉਹਨੂੰ ਦੇਣੀ ਹੈ।
ਚਲੋ ਇਹ ਦੇਣਾ, ਪਹਿਲਾਂ ਕਬੂਤਰ ਤੇ ਬਹਾ ਲੈਂਦੇ। ਆਹ ਵੇਖੋ, ਆਹ ਵੇਖੋ ਵੀਰ ਜੀ, ਇਹ
ਇਹ
ਇੰਜਣ ਮੇਰਾ ਇੰਜਣ ਖੁੱਲ ਗਿਆ।
ਇੰਜਣ ਆ ਜੀ, ਇੰਜਣ। ਹਾਂ, ਝੂਠ ਵਾਲੀ ਕੋਈ ਗੱਲ ਨਹੀਂ। ਆਹ ਬੈਠਾ ਹੈ ਪੂਰਾ ਖੜੱਪਾ ਬਣ ਕੇ।
ਜੂਮ ਜੀ ਮਾਰ ਮਾਰ ਜੂਮ ਮਾਰ। ਫਿਰ ਵੀ ਇਹ ਮੇਨ ਹੈ ਆਪਣਾ।
ਚੀਨਾ ਰਹਿ ਗਿਆ ਤੇ ਜੀ ਆ ਰਹਿ ਗਿਆ।
ਚੀਨਾ ਰਹਿ ਗਿਆ, ਨਿਕਲਿਆ ਤੇ ਹੈਗਾ ਹੁਣ ਉੱਤੋਂ। ਵੇਖੋ, ਇਹ ਸਾਦਾ ਸੀ, ਇਹ ਬਿਨਾਂ ਗੋਲੀ ਤੋਂ ਹੀ। ਇੱਕ ਉੱਤੇ ਜਿਹੜਾ ਗੋਲੀ ਲੱਗੀ ਉਹਨੂੰ। ਆਹ ਆਉਂਦਾ ਹੀ ਉਹ ਨੱਠਾ ਹੀ ਆਉਣ ਡਿਆ ਵੇ, ਦੇਖਿਆ ਹੀ ਆ ਆ ਗਿਆ।
ਆ
ਬਾਕੀ ਆ ਵੀ ਜੀ ਕਬੂਤਰੀ ਆਈ ਹੈ ਕਿਸੇ ਦੀ, ਤੇ ਕਰਕੇ ਕੈਚ ਤੇ ਤੁਹਾਨੂੰ ਦਿਖਾਉਂਦੇ ਆ, ਪਰ ਖੱਟੀ ਅੱਖ ਦੀ ਜੇ। ਕੌਣ ਆ?
ਸੇਬੂ ਨਹੀਂ, ਉਹ ਹੋਰ ਕੋਈ ਆ ਇੱਧਰ ਆਇਆ।
ਉਹ ਆਪਣੇ ਘਰੇ ਥੋੜਾ ਕੋਈ ਆਇਆ। ਦੇਖ ਰਾਖ ਤੂੰ
ਲਿਆ ਖੁਰਾਕ ਦਈਏ ਆ। ਬਾਕੀ ਵੀਰ ਜੀ ਤੁਹਾਨੂੰ ਵੀ ਖੁਰਾਕ ਦਿੰਦੇ ਵਿਖਾਉਂਦੇ ਆ। ਕਬੂਤਰ ਹਾਂ ਛੱਡ ਦੇ ਜੇ ਲੱਖ, ਇਹ ਨਹੀਂ ਇਹਨੂੰ ਦੇਣੀ। ਇਹ ਵੀਰ ਜੀ ਆ ਕਬੂਤਰ ਦੀਆਂ ਪੈ ਗਈਆਂ ਬਾਜ਼ੀਆਂ।
ਦਰਸ਼ਕਾਂ ਨੂੰ ਵਿਖਾ ਤੇ ਸਹੀ।
ਇਹ ਕਬੂਤਰ ਅੱਜ ਡਿੱਗ ਪਿਆ ਜੇ ਜਾਲ ਤੇ ਬਹਿ ਕੇ, ਅਗਲੇ ਬੰਨੇ ਬਾਜੀ ਪੈ ਗਈ ਇਹਦੀ, ਸੰਭਲਿਆ ਨਹੀਂ ਗਿਆ।
ਜ਼ੋਰ ਹੋ ਗਿਆ ਜਰਾ ਜਾ ਵਾੜ ਰਾਂ।
ਅੱਜ ਕਬੂਤਰ ਖੋਲੇ ਥੋੜੇ ਜੇ ਦਵਾਈ ਲਾ ਕੇ।
ਬਾਕੀ ਉਹ ਹੁੰਦਾ ਉੱਤੋਂ ਕਬੂਤਰ ਤੇ ਤੁਹਾਨੂੰ ਉਹਦਾ ਵੀ ਕਰਾਉਨੇ ਸ਼ੌਂਕ।
ਆ ਚੈੱਕ ਕਰੋ।
ਹਾਂ, ਇੱਕ ਆਹ ਕਰਾਓ ਚੈੱਕ,
ਇਹ ਵੀ ਉੱਡ ਕੇ ਆਇਆ ਜੀ।
ਡੱਬ ਵਾਲਾ ਕਬੂਤਰ ਆਪਣਾ। ਤੇ ਬਾਕੀ ਇਹਨੂੰ ਖੁਰਾਕ ਦੇਣ ਲੱਗੇ ਤੁਹਾਨੂੰ ਹੁਣ ਲੈ ਫੜ ਵੀਡੀਓ ਇਦਾਂ ਹੀ ਰਹਿਣ ਦੇ, ਕੰਟੀਨਿਊ ਚੱਲਣ ਦੇ। ਆਪਣੀ ਆ ਕੋਈ ਵੱਜਣੀ ਪਰ ਜਾਣ ਬਾਹਰ। ਛੇ
ਕਿੰਨੇ ਚਾਰ?
ਚਾਰ ਹੋ ਗਈਆਂ ਇਹਦੀਆਂ। ਆ ਤੂੰ ਇਹੋ ਮਾੜਾ ਜਿਹਾ ਪਾਣੀ ਇਹਨੂੰ ਛੱਡੋ ਜਾ। ਬਾਕੀ ਛੱਡ ਕੇ ਉਹ ਕਬੂਤਰ ਜਾ ਗਿਆ।
ਚਲੋ ਜੀ।
ਚਲ ਗਿਆ ਬਾਕੀ।